Please like, share and subscribe my channel. ਸਤਿ ਸ਼੍ਰੀ ਅਕਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਇਹ ਹੈ ਜੀ ਸਾਡੇ ਵਿਆਹ ਦੀਆਂ ਕੈਸਟਸ, ਤੇ ਡਿਸਕਾਂ ਖਰਾਬ ਹੋ ਗਈਆਂ, ਤੇ ਫਿਰ ਮੈਂ ਸੋਚਿਆ ਵੀ ਆਪਾਂ ਇਹਨਾਂ ਨੂੰ ਪੈਨ ਡਰਾਈਵ ਵਿੱਚ ਜਿਹੜੀਆਂ ਉਹ ਪਵਾ ਲਈ ਕਰਵਾ ਲਈਏ। ਇਹ ਮਨਵੀਰ ਦੇ ਬਰਥਡੇ ਦੀ ਆ, ਫਸਟ ਬਰਥਡੇ ਦੀ। ਕਿੰਨਾ ਟਾਈਮ ਹੋ ਗਿਆ ਸੋਚਦੀ ਸੀ, ਅੱਜ ਮੈਂ ਦੇ ਕੇ ਆਉਂਗੀ। ਤੇ ਇਹ ਕਰਟਨਸ ਜਿਹੜੇ ਮੈਂ ਦੱਸੇ ਸੀ, ਇਹਨਾਂ ਦੇ ਆਪਾਂ ਰਿੰਗਸ ਪਵਾਵਾਂਗੇ, ਨਵੇਂ ਰਿੰਗਸ ਪਵਾਵਾਂਗੇ ਇਹਨਾਂ ਦੇ। ਤੇ ਚਲੋ ਚਲੀਏ, ਚਲੀਏ ਫਿਰ।
ਹਾਂਜੀ।
ਇਹ ਦੇਖ, ਭਿੰਡੀ ਤੋਰੀ ਨੇ ਅੱਜ ਸ਼ਹਿਰ ਨੂੰ ਜਾਣਾ, ਕਿੰਨੀ ਖੁਸ਼ ਆ। ਪਰ ਇਹ ਕਹਿੰਦੀ ਸੀ ਮਾਸੀ ਸ਼ਾਮ ਨੂੰ ਚੱਲੀਏ। ਸ਼ਾਮ ਨੂੰ ਟਾਈਮ ਨਹੀਂ ਹੁੰਦਾ, ਰੋਟੀ ਪਾਣੀ ਦਾ ਟਾਈਮ ਹੁੰਦਾ, ਉਦੋਂ ਮਨ ਨਹੀਂ ਕਰਦਾ ਜਾਣ ਨੂੰ। ਜਾਣ ਨੂੰ ਉਦੋਂ ਹੀ ਮਨ ਕਰਦਾ, ਉਦੋਂ ਠੰਡਾ ਹੁੰਦਾ, ਪਰ ਉਸ ਟਾਈਮ ਘਰ ਦੇ ਕੰਮਾਂ 'ਚੋਂ ਟਾਈਮ ਨਹੀਂ ਹੁੰਦਾ, ਤਾਂ ਕਰਕੇ ਹੁਣ ਚੱਲੇ ਆ। ਕਿੰਨੇ ਛੋਟੇ ਛੋਟੇ ਕੰਮ ਆ, ਮੈਂ ਕਿਹਾ ਹੁਣ ਹੁਣ ਕਰ ਲਈਏ, ਆਪਾਂ ਕਰਦੇ ਆ। ਵੈਸੇ ਵੀ ਜਦੋਂ ਇਹ ਮੇਰੀ ਭਾਂਜੀ ਆਈ ਹੋਵੇ, ਮੈਂ ਇਹਦੇ ਲਈ ਫਰੋਕ ਕੁਛ ਨਾ ਕੁਛ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਲੈਂਦੀ ਹੁੰਦੀ ਆ। ਅੱਜ ਵੀ ਦੇਖਾਂਗੇ, ਲਈ ਫਰੋਕ ਲਵਾਂਗੇ, ਹੋਰ ਵੀ ਇਹ ਲਈ ਕੋਈ ਜੁੱਤੀ ਲੈਣੀ ਹੋਈ, ਕੁਛ ਵੀ ਲੈਣੀ ਹੋਈ, ਉਹ ਸਾਰਾ ਕੁਛ ਇਹਨੂੰ ਲੈ ਕੇ ਦਵਾਂਗੇ ਭਿੰਡੀ ਤੋਰੀ ਵੀ। ਬੰਦ ਮੈਡਮ ਜੀ, ਚਲੋ ਫਿਰ ਮਿਲਦੇ ਆਂ ਜੀ ਸ਼ਹਿਰ ਜਾ ਕੇ। ਕੀਰਤ, ਆਪਾਂ ਕੀਰਤ ਤੋਂ ਕੁਝ ਸਵਾਲ ਜਵਾਬ ਕਰਦੇ ਆਂ।
ਕਰੋ।
ਕੀਰਤ ਦੱਸ, ਮਨਵੀਰ ਨੂੰ ਆਪਾਂ ਯੂਨੀਵਰਸਿਟੀ ਕਾਤੇ ਭੇਜਿਆ ਕਰਨਾ?
ਸਕੂਟਰੀ ਤੇ।
ਬੁਲਟ ਤੇ? ਨਹੀਂ ਨਹੀਂ ਨਾ, ਵਿਗੜੂਗਾ ਬੁਲਟ ਤੇ।
ਨਹੀਂ ਭੇਜਿਆ। ਹਾਂ,
ਮਨੀ ਠੀਕ ਹੈ ਸਕੂਟਰੀ?
ਨਾਲੇ ਵਧੀਆ ਸਕੂਟਰੀ ਦਾ ਇੱਕ ਸ਼ੀਸ਼ਾ ਟੁੱਟਾ, ਇੱਕ ਸ਼ੀਸ਼ਾ ਹੈਗਾ। ਬਹੁਤ ਸੋਹਣਾ, ਬਹੁਤ।
ਆ ਦੇ ਆ ਦੇ ਆ ਦੇ ਦੇ ਦੇ।
ਆਪਾਂ ਇਹਨੂੰ ਭੇਜਿਆ ਕਰਨਾ ਸਕੂਟਰੀ ਤੇ, ਫੇਰ ਆਪਾਂ ਇਹਦੇ ਪਿੱਛੇ ਨਾ ਬੁੱਕਸ ਪਾ ਕੇ ਬੈਗ ਲਟਕਾਇਆ ਕਰਨਾ, ਠੀਕ ਹੈ?
ਹਾਂ,
ਬੈਗ ਦੀ ਇੱਕ ਸਾਈਡ ਤੇ ਆਪਾਂ ਥਰਮਸ ਪਾਣੀ ਵਾਲੀ ਰੱਖਿਆ ਕਰਨੀ।
ਏਦਾਂ ਜਿਹੜੀ ਗਲੇ 'ਚ ਪਾਉਣ ਵਾਲੀ ਨਹੀਂ ਹੁੰਦੀ, ਉਹ ਪਾਇਆ ਕਰਨੀ।
ਹਾਂ, ਫੇਰ ਆਪਾਂ ਇਹਨੂੰ ਟਿਫਨ ਦਿਆ ਕਰਨਾ ਬੱਚਿਆਂ ਵਾਲਾ।
ਟਿਫਨ ਬੱਚਿਆਂ ਵਾਲਾ, ਜਿਹੜਾ ਗਲ 'ਚ ਵੀ ਪਾਣਾ,
ਹਾਂ, ਤੇ ਫਿਰ ਕੀਰਤ ਆਪਾਂ ਇਹਨੂੰ ਨਾ ਰੁਮਾਲ ਇੱਕ ਨਾ ਪ੍ਰੈਸ ਕਰਕੇ ਫੋਲਡ ਕਰਕੇ ਤੇ ਫਿਰ ਉਹ ਸੇਫਟੀ ਪਿੰਨ ਨਾਲ ਬਸ ਕੂਏ ਨਾਲ ਉਹ ਇਹਦੇ ਇੱਥੇ ਲਾਇਆ ਕਰਨਾ ਪਾਕਟ ਤੇ।
ਇੱਥੇ ਲਗਾ ਦਿਆ ਕਰਨਾ। ਕਿਆ ਹੀ ਟੁੰਨਾ ਮੁੰਨਾ ਬੱਚਾ ਲੱਗੂ।
ਕਿੰਨਾ ਵਧੀਆ ਕੀਰਤ ਲੱਗੂਗਾ। ਮੈਨੂੰ ਹੱਸਦੀ ਨੂੰ ਵੀ ਖੰਘ ਆ ਜਾਂਦੀ ਹੈ, ਅਜੇ ਤੱਕ ਵੀ ਸਹੀ ਨਹੀਂ ਹੋਈ। ਮਨੀ ਬਤਾਓ ਕੈਸਾ ਲੱਗੇਗਾ ਤੂੰ? ਹਾਂ ਦੱਸ ਦੱਸ ਤੇਰੀਆਂ ਫੀਲਿੰਗਸ।
ਇਹ ਦੇਖ ਕੇ ਚਲਾਓ ਅੱਗੇ। ਬੋ
ਮੈਂ ਕੁਝ ਕਹਿਣ ਜੋਗਾ ਨਹੀਂ।
ਕੁਛ ਕਹਿਣ ਜੋਗਾ ਨਹੀਂ।
ਕਿਉਂਕਿ ਅਸੀਂ ਫੈਸਲਾ ਕਰ ਲਿਆ ਹੈ, ਹੁਣ ਤੂੰ ਬੋਲ ਨਹੀਂ ਸਕਦਾ।
ਵੈਸੇ ਵੀ ਏਦਾਂ ਹੀ ਏਦਾਂ ਹੀ ਭੇਜਣਾ ਚੰਗਾ ਹੁਣ, ਹਨਾ ਮਨੀ ਕੀਰਤ?
ਹਮ, ਮੇਰੇ ਤਾਂ ਮੁੰਡੇ ਤਾਂ ਹੱਥੋਂ ਨਿਕਲ ਹੀ ਜਾਂਦੇ ਨੇ,
ਨਹੀਂ ਤੇ ਹਵਾ ਲੱਗ ਜਾਂਦੀ ਮੁੰਡਿਆਂ ਨੂੰ ਨਾ ਯੂਨੀਵਰਸਿਟੀ ਜਾ ਕੇ।
ਫਿਰ ਹਵਾ ਕੱਢਣੀ ਵੀ ਬਹੁਤ ਔਖੀ ਆ।
ਚੱਲ ਕੀਰਤ, ਤੂੰ ਦੱਸ, ਤੈਨੂੰ ਮਨੀ ਤੇ ਯਕੀਨ ਹੈ ਸਿਆਣਾ ਬਣ ਕੇ ਰਹੂਗਾ?
ਸਿਆਣਾ ਬਣ ਕੇ ਰਹੂਗਾ।
ਹਨਾ, ਇਹ ਸਮਝਦਾਰ ਹੀ ਹੋਊਗਾ।
ਹੂੰ ਸਮਝਦਾਰ ਹੀ ਹੋਣਾ, ਜੇ ਏਦਾਂ ਦੇ ਕੰਮ ਕਰੂ ਫਿਰ ਜੁੱਤੀਆਂ ਵੀ ਬਾਬੇ ਤੋਂ ਹੀ ਖਾਊ।
ਮਨੀ ਚਲੋ ਥੋੜਾ ਟਾਈਮ ਹੀ ਆ, ਫਿਰ ਮਨਵੀਰ ਨੂੰ ਯੂਨੀਵਰਸਿਟੀ ਜਾਣ ਲੱਗ ਪੈਣਾ।
ਸਮਝਦਾਰੀ ਨਿਕਲੂ।
ਮੇਰਾ ਵੀ ਇਰਾਦਾ ਮੈਂ ਕੁਛ ਕਰਾਂ, ਦੇਖਦੀ ਆ ਮੈਂ ਉਹਨੂੰ ਕੀ ਕਹੀਦਾ ਨਾ, ਮਤਲਬ ਕਿ
ਵੀ ਤੇ ਸਕੂਲ
ਸਟਿਚਿੰਗ ਦਾ ਨਾ, ਮੇਰਾ ਇਰਾਦਾ ਮੈਂ ਸਟਿਚਿੰਗ ਦੀ ਨਾ ਇੱਕ ਥੋੜਾ ਟਾਈਮ ਲਗਾ ਕੇ, ਵੈਸੇ ਤਾਂ ਮੈਂ ਸਟਿਚਿੰਗ ਕਰ ਲੈਂਦੀ ਆ, ਪਰ ਹੁਣ ਉਹ ਕਾਫੀ ਟਾਈਮ ਹੋ ਗਿਆ ਕੀਤੇ ਇਹਨੂੰ, ਤੇ ਥੋੜਾ ਉਹ ਹੱਥ ਜਿਹਾ ਖੁੱਲ ਜੂਗਾ। ਥੋੜਾ ਟਾਈਮ ਮੈਂ ਲਗਾ ਕੇ ਸਟਿਚਿੰਗ ਦਾ ਮੇਰਾ ਇਰਾਦਾ ਫਿਰ ਮੈਂ ਸਿਲਾਈ ਜਿਹੜੀ ਉਹ ਸਟਾਰਟ ਕਰਦਾ ਘਰੇ, ਅੰਬਰੇਲਾ ਮਸ਼ੀਨ ਲਿਆ ਕੇ। ਤਾਂ ਦੇਖਦੇ ਆ, ਮੈਂ ਸਟਾਰਟ ਕਰ ਦੇਣੀ ਦੁਬਾਰਾ। ਇੱਕ ਤਾਂ ਬੰਦਾ ਬਿਜ਼ੀ ਰਹਿੰਦਾ, ਜਿਹੜਾ ਮਾਈਂਡ ਆ ਉਹ ਉਹ ਕੀ ਡਾਇਵਰਟ ਹੋ ਜਾਂਦਾ ਤੇ ਨਾ ਆਲਤੂ ਫਾਲਤੂ ਇੱਧਰ ਉੱਧਰ ਬੰਦੇ ਦਾ ਧਿਆਨ ਜਾਂਦਾ। ਇਸ ਕਰਕੇ ਮੈਂ ਜਿਹੜੀ ਉਹ ਸਟਿਚਿੰਗ ਸ਼ੁਰੂ ਕਰ ਦੇਣੀ ਆ। ਖਾਸ ਕਰ ਮੈਂ ਸਟਿਚਿੰਗ ਸ਼ੁਰੂ ਕਰਨੀ ਆ ਲੇਡੀਜ਼ ਸੂਟ ਤੇ ਇੱਦਾਂ ਫਰੋਕਸ ਵਗੈਰਾ ਕੁੜੀਆਂ ਛੋਟੀਆਂ ਦੀਆਂ ਸਟਿਚ ਕਰਾਉਣੀਆਂ ਹੋਈਆਂ ਤਾਂ ਉਹ ਉਹ ਮੈਂ ਸਟਾਰਟ ਕਰ ਦੇਣੀ ਆ। ਤੇ ਹੁਣ ਆਪਾਂ ਕੀਰਤ ਦੀ ਫਰੋਕ ਸਟਿਚ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਫਰੋਕਸ ਤਾਂ ਮੈਂ ਬਹੁਤ ਸੋਹਣੀਆਂ ਸਟਿਚ ਕਰ ਲੈਂਦੀ ਆ, ਉਹ ਬਸ ਉਹ ਹੈਲਥ ਪ੍ਰੋਬਲਮਸ ਹੋਣ ਕਰਕੇ ਮੈਂ ਸਭ ਕੁਝ ਛੱਡ ਦਿੱਤਾ ਸੀ, ਬਟ ਹੁਣ ਮੈਂ ਸਾਰਾ ਕੁਝ ਸਟਾਰਟ ਕਰਨਾ। ਚਲੋ ਮਿਲਦੇ ਆ ਜੀ ਸ਼ਹਿਰ। ਬਹੁਤ ਜ਼ਿਆਦਾ ਧੁੱਪ ਆ, ਘਰੋਂ ਬਾਹਰ ਨਿਕਲੋ ਤਾਂ ਪਤਾ ਲੱਗਦਾ ਹਨਾ ਕੀਰਤ, ਬੜੀ ਧੁੱਪ ਆ।
ਸਹੀ ਬਾਤ।
ਦੇ ਦੇ ਮੈਨੂੰ, ਫੜਾ ਦੇ ਕੋਈ ਨਾ। ਇਹ ਦੇ ਲੋ ਭਿੰਡੀ ਤੋਰੀ। ਬਹੁਤ ਧੂਪ ਹੈ ਭਾਈ, ਬਹੁਤ ਧੂਪ ਹੈ।
ਉਫ ਗਰਮੀ। Let's go.
ਭਾਜੀ ਚੱਲੀਏ? ਅਸੀਂ ਨਾ ਲੈਸਾਂ ਵਾਲੀ ਦੁਕਾਨ ਤੇ ਚਲੇ ਗਏ, ਅਸੀਂ ਲੈਸਾਂ ਵਾਲੀ ਦੁਕਾਨ ਤੇ ਚਲੇ ਗਏ ਤੇ ਸਾਨੂੰ ਨਾ ਹੁਣ ਅਸੀਂ ਲੈ ਲਈਏ ਕੀਰਤ ਦੀ ਫਰੋਕ।
ਸਾਨੂੰ ਮਾਸੀ ਨੇ Let's go.
ਦੇਖੀ ਇਸ ਸਾਈਡ ਤੇ ਹੁੰਦੀਆਂ ਫਰੋਕਸ ਨਾ, ਇੱਧਰ ਆ ਜਾਓ।
ਇੱਥੇ ਦੇਖ ਪਿੱਛੇ
ਨਹੀਂ ਨਹੀਂ ਇੱਧਰ।
ਇੱਥੇ ਪਿਛਲੀ ਵਾਰ ਵੀ ਲੈ ਕੇ ਗਏ,
ਪਿਛਲੀ ਵਾਰੀ ਤੇ ਗ੍ਰੀਨ ਲਈ ਸੀਗੀ।
ਗ੍ਰੀਨ ਲੈ ਕੇ ਗਏ ਸੀ, ਪਰ ਉਹਦੇ ਵੀ ਨਹੀਂ।
ਨਹੀਂ ਸੋਹਣੀ ਆ, ਸਾਰੀਆਂ ਸੋਹਣੀਆਂ ਫਰੋਕਸ।
ਮੰਮਾ ਤੋਂ ਪੁੱਛ ਲਓ।
ਮੰਮਾ ਨੂੰ ਕੀ ਪੁੱਛਣਾ, ਤੂੰ ਆਪਣੀ ਪਸੰਦ ਹੀ ਲੈ।
ਹਮ,
ਮਾਸੀ ਨੇ ਲੈ ਕੇ ਦੇਣੀ, ਫਿਰ ਮੈਂ ਆਪਣੀ ਪਸੰਦ ਹੀ ਲੈਣੀ।
ਪਾਣੀ ਮੰਮਾ ਨੇ ਤੁਸੀਂ ਪਾਣੀ
ਜਿਹੜੀ ਤੈਨੂੰ ਪਸੰਦ ਹੈ ਦੇਖ ਲੈ। ਮੈਨੂੰ ਆਹੀ ਪਸੰਦ ਆ ਗਈ ਫਸਟ।
ਮੰਮਾ ਨੂੰ ਪੁੱਛੋ ਦੋਨਾਂ ਚ ਇੱਕ ਤਾਂ ਦੋਨਾਂ ਦੇ ਆ ਦਿਖਾਇਓ।
ਆਹ ਮੇਰੀ
ਨਾ ਮੈਂ ਆਪਣੀ ਪਸੰਦ ਹੀ ਲੈ ਕੇ, ਨਹੀਂ ਇਹ ਨਹੀਂ, ਇਹ ਨਹੀਂ ਗੱਲ, ਇਹ ਉਹ ਥੋੜਾ ਉਹ ਭੜਕੀਲਾ ਜਿਹਾ ਕੀਰਤ ਗਰਮੀਆਂ ਦੇ ਹਿਸਾਬ ਨਾਲ।
ਹਾਂ ਨਹੀਂ, ਰਹਿਣ ਦੋ, ਇਹਨਾਂ ਦੋਨਾਂ ਚੋਂ ਸਿਲੈਕਟ ਕਰਨੀ ਹੈ, ਇਹਨਾਂ ਨੂੰ ਦੱਸ ਕਰੋ।
ਫਰੋਜ਼ੀ ਸੋਹਣੀ ਆ ਕੀਰਤ। ਕੀ ਪ੍ਰਾਈਸ ਆ ਭਾਜੀ ਇਹਨਾਂ ਦੇ?
ਠੀਕ ਹੈ ਮੈਮ। ਇਹ ਹੈਗੀ ਹੈ ਜੀ ਤੁਹਾਡੀ ਅੱਠ ਸੌ ਨੱਬੇ, ਅੱਠ ਸੌ ਨੱਬੇ।
ਇੱਕ ਉਹ ਦਿਖਾਇਓ ਜਿਹੜੀਆਂ ਇੱਧਰ ਸਾਈਡ ਤੇ ਪਈਆਂ, ਦਿਖਾਇਓ ਫਿਰ ਵੀ। ਤੇ ਗ੍ਰੀਨ ਜੀ ਜਿਹੜੀ ਹੈ ਨਾ ਇਸ ਤੋਂ ਉੱਪਰ।
ਹਾਂਜੀ ਹਾਂਜੀ ਕਾਪੀ
ਹਾਂ ਹਾਂ ਸੇਮ ਹੀ ਆ, ਖੋਲਿਓ ਤਾਂ।
ਇਸ ਤਰ੍ਹਾਂ।
ਇਹ ਵੀ ਨਾਈਸ ਹੈ। ਅਸੀਂ ਮਨੀ ਦੇ ਪੈਸੇ ਮਨੀ ਦੇ ਪੈਸੇ ਹੜੱਪਣ ਨੂੰ ਸੀਗੇ ਅਸੀਂ।
ਪਰ ਹੈ ਨਹੀਂ ਸੀਗਾ।
ਜੇ ਜਿਹੜੀ ਚੀਜ਼ ਅਸੀਂ ਲੈਣ ਗਏ ਮਨੀ ਦੇ ਪੈਸਿਆਂ ਦੀ, ਉਹ ਉਹਦਾ ਰੇਟ ਕੀ ਸੀ? ਜ਼ਿਆਦਾ ਹੀ ਹਾਈ ਸੀ ਮਨੀ, ਹਨਾ?
ਹਾਈ ਤੇ ਪੈਸਿਆਂ ਤੋਂ ਵੀ ਹਾਈ ਸੀ।
ਉਹਦਾ ਜ਼ਿਆਦਾ ਹੀ ਹਾਈ ਸੀ, ਫੇਰ ਅਸੀਂ ਲਏ ਹੀ ਨਹੀਂ।
ਪਾਸ਼ਾ ਦਾ ਥੋੜਾ ਬਹੁਤ ਹੀ ਸੀ,
ਮਨੀ ਬਹੁਤ ਖੁਸ਼ ਆ, ਜਦੋਂ ਉੱਥੋਂ ਬਾਹਰ ਨਿਕਲੇ ਮਨੀ ਹੱਸੀ ਗਿਆ, ਕਹਿੰਦਾ ਸ਼ੁਕਰ ਹੀ ਆ। ਕੀਰਤ ਲਈ ਲੈ ਲਈ ਅਸੀਂ ਫਰੋਕ, ਤੇ ਹੁਣ ਅਸੀਂ ਉਹਨੂੰ ਕੀ ਕਹੀਦਾ, ਕੋਈ ਫਰੂਟ ਲੈ ਲਈਏ।
ਬਟ ਮੈਨੂੰ ਪਸੰਦ
ਮਨਵੀਰ ਲਿਆ ਗਿਆ ਇੱਥੇ, ਫੇਰ ਉਹੀ ਪੰਗਾ ਕੀ
ਚਿੱਟੀ ਲਾਈਟ ਲੈਣ।
ਐਵੇਂ ਬੁਲਟ ਦੀ ਲਾਈਟ ਲੈਣ ਚਿੱਟੀ, ਤੇ ਮੈਂ ਮੈਂ ਉਹਨੂੰ ਇਹ ਕਿਹਾ ਵੀ ਪੀਲੀ ਲਾਈਟ ਕੀ ਕਹਿੰਦੀ, ਪਹਿਲਾਂ ਇਹ ਦੱਸ ਨਾ ਮਨੀ, ਉਹ ਸੌਰੀ ਕੀਰਤ, ਵੀ ਪੀਲੀ ਲਾਈਟ 'ਚ ਦਿਖਦਾ ਨਹੀਂ ਕੁਛ ਵੀ।
ਬਾਬਾ ਜੀ ਹੋਵੇ ਹੀ ਨਾ ਚਿੱਟੀ ਹੋਰ ਐਵੇਂ
ਤੇ ਕੀਰਤ ਅਰਦਾਸ ਕਰਨ ਦੇ ਆ, ਰੱਬ ਕਰੇ ਚਿੱਟੀ ਲਾਈਟ ਹੋਵੇ ਹੀ ਨਾ।
ਸੱਚੀ ਕਹਿੰਦੀ ਹੋਵੇ।
ਮੈਨੂੰ ਮੈਂ ਇਹ ਸੋਚਦੀ ਆ ਵੀ ਪਹਿਲਾਂ ਬੁਲਟ ਲੈਂਦੇ ਆ, ਮੈਂ ਉਦੋਂ ਵੀ ਇੱਕ ਵਲੌਗ ਵਲੌਗ ਵਿੱਚ ਕਿਹਾ ਸੀ, ਪਰ ਬਾਅਦ ਚੋਂ ਅੱਧਾ ਸਮਾਨ ਚੇਂਜ ਕਰ ਦਿੰਦੇ ਹਨਾ, ਹਨਾ ਰਿਮ ਵੀ ਚੇਂਜ ਉਹਨਾਂ ਦੀਆਂ, ਉਹ ਕੀ ਕਹਿੰਦੇ ਹੁੰਦੇ, ਲਾਈਟਾਂ ਵੀ ਇਹਨਾਂ ਦੀਆਂ ਚੇਂਜ, ਸਲੈਂਸਰ ਵੀ ਚੇਂਜ, ਹਜੇ ਪਤਾ ਨਹੀਂ ਇੱਕ ਚੀਜ਼ ਹੋਰ ਹੈ ਕਿਹੜੀ ਕਹਿੰਦਾ ਚੇਂਜ ਕਰਨ ਨੂੰ।
ਹਮ ਲਾਈਟਾਂ ਵੀ ਚੇਂਜ।
ਤਾਂ ਫਾਇਦਾ ਕੀ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਜਿਹੜਾ ਕੰਪਨੀ ਦਾ ਸਮਾਨ ਸਾਰਾ ਉਹ ਤੇ ਲਾ ਲਾ ਕੇ ਪੈਕ ਕਰ ਕਰਕੇ ਸਟੋਰ 'ਚ ਰੱਖਿਆ ਹੋਇਆ।
ਉਹ ਤਾਂ ਰੀਅਲ ਸਮਾਨ ਆ ਸਗੋਂ, ਇਹ ਇੱਧਰੋਂ ਫੇਕ ਲਈ ਜਾਂਦੇ।
ਮੈਂ ਉਹ ਵੇਚਣ ਨਹੀਂ ਦਿੱਤਾ, ਮੈਂ ਉਹ ਸਾਰਾ ਹੀ ਉਹਨੂੰ ਕੀ ਕਹੀਦਾ ਪੈਕ ਕਰਾ ਕੇ ਰਖਾਇਆ ਹੋਇਆ, ਮੈਂ ਕਿਹਾ ਵੇਚਣਾ ਨਹੀਂ। ਮੋਏ ਮੋਏ ਆਹ ਦੇਖੋ ਛੁੱਟੀਆਂ ਦੇ ਨਜ਼ਾਰੇ,
ਕੁਰਕੁਰੇ
ਕਿੰਨੀਆਂ ਚੀਜ਼ੀਆਂ ਲੈ ਕੇ ਆਈ ਉਹ, ਜਿਹਨੂੰ ਕਹਿ ਦੋ ਨਾ ਬਿਲਕੁਲ ਕੀ ਕਰਕੇ ਆਏ ਆਪਾਂ ਖਾਲੀ, ਇੰਨੀਆਂ ਚੀਜ਼ੀਆਂ ਲੈ ਕੇ ਆਈ ਉਹ ਮੈਡਮ ਜੀ,
ਨੰਗ। ਨਾਲੇ ਨਾਲੇ ਮੈਂ ਆਪਣੀ ਫਰੋਕ ਲੈ ਕੇ ਆਈ, ਨਾਲੇ ਇੰਨੀਆਂ ਚੀਜ਼ਾਂ ਲੈ ਕੇ ਆਈ।
ਚੀਜ਼ੀਆਂ ਲੈ, ਸਾਰੀਆਂ ਚੀਜ਼ੀਆਂ ਇਹਦੀਆਂ। ਪਰ ਇਹਨੇ ਪਤਾ ਕੀ ਕਰਨਾ, ਇਹਨੇ ਮੈਡਮ ਜੀ ਨੇ ਨਾ ਟਾਈਮ ਨਹੀਂ ਕੱਢਣਾ ਕਿੰਨੇ ਦਿਨ, ਵੀ ਚਾਰ ਪੰਜ ਦਿਨ ਲੰਘ ਜਾਵੇ।
ਚਾਰ ਵੀ ਨਹੀਂ, ਦੋ ਦਿਨ।
ਹਾਂ ਤਾਂ ਹੀ ਆਹ ਦੇਖੋ ਮੂੰਹ ਬੁਲਟ ਵਾਲਾ, ਕੁੱਤੇ ਮਾਰਾਂ ਇਹਦੇ ਲਾਫੜੇ ਕੁੱਤੇ ਦੇ। ਆ ਮੈਡਮ ਜੀ
ਵੀਡੀਓ ਕਿੱਥੇ ਬਣਦੀ ਆ? ਮਾਸੀ ਆਪਣੀ ਬਣਾਉਂਦੀ ਆ।
ਬਣ ਰਹੀ ਹੈ।
ਨਾਲੇ ਵੀ ਭਾਜੀ ਇਹ ਦਸ ਰੁਪਏ ਦੀਆਂ ਕੋਈ ਪਾਪਾ ਨਹੀਂ ਦਿੰਦਾ ਇੱਥੇ।
ਦਿਖਾਈ ਲਾਈਟ ਕਿਹੜੀ ਆ,
ਆਹ ਵਾਲੀ।
ਬਸ ਏਡੀ ਕੀ ਲਾਉਣੀ,
ਹਾਂ, ਆਹ ਤੇ ਏਦਾਂ ਲਿਆਇਆ ਇਹ ਬਾਸੜੂ ਬਾਸੜੂ ਦਿਖਾਉ ਬਾਸੜੂ ਬਾਸੜੂ।
ਦਿਖਾਈ। ਆ ਲਾਈਟ ਲੈ ਕੇ ਆਇਆ ਉਹ ਬੁਲਟ ਲਈ, ਦੇਖ ਲਓ।
ਮੈਂ ਆ ਨਿੱਕੀਆਂ ਨਿੱਕੀਆਂ ਮੇਰੇ ਮੱਥੇ ਮਾਰਦੀਆਂ, ਮੇਰੀ ਸਾਈਕਲ ਤੇ
ਨਹੀਂ, ਉਹ ਵੀ ਉੱਤੇ ਘੋੜੇ ਤੇ ਲੱਗਣੀ ਆ।
ਹਾਏ ਹਾਏ ਭੈਣ ਜੀ, ਸਾਰਾ ਕੁਝ ਘੋੜੇ ਤੇ ਹੀ ਲਵਾਉਣਾ ਹੈ। ਹੁਣ ਹੁਣ ਲਾਤਾ ਹੈ ਤੇ ਹੁਣ ਸਾਹ ਨਹੀਂ ਆਇਆ ਹੁਣ।
ਤੇ ਤੂੰ ਚੁੱਪ ਕਰ।
ਕੀਰਤ, ਵਲੌਗ the and ਕਰ।
ਹੈਲੋ, ਚਲੋ ਬਈ, ਹੁਣ ਆਪਾਂ ਕਰਦੇ ਹਾਂ ਬਾਏ ਬਾਏ, ਤੇ ਸਾਡੇ ਚੈਨਲ ਨੂੰ ਤੁਸੀਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਬਹੁਤ ਸ਼ੇਅਰ ਕਰਿਓ। You are supporters, tell in comment selection.
Bye bye.
Tata.